ਕੀ ਹੋਇਆ ਤੂੰ ਮਰਦ ਏਂ, ਕੀ ਹੋਇਆ ਤੂੰ ਮਰਦ ਏਂ, ਹਰ ਵੇਲੇ ਮਰਦਾਨਗੀ ਨਾ ਦਿਖਾਇਆ ਕਰ, ਹਰ ਵੇਲੇ ਮਰਦਾਨਗੀ ਨਾ ਦਿਖਾਇਆ ਕਰ। ਗੱਲ ਗੱਲ 'ਤੇ ਤੂੰ ਦਬਾਉਣ ਨੂੰ ਫਿਰਦਾ, ਗੱਲ ਗੱਲ 'ਤੇ ਤੂੰ ਦਬਾਉਣ ਨੂੰ ਫਿਰਦਾ, ਕਦੇ ਕਦੇ ਸ਼ਾਂਤ ਸਮੁੰਦਰ ਬਣ ਜਾਇਆ ਕਰ, ਸ਼ਾਂਤ ਸਮੁੰਦਰ ਬਣ ਜਾਇਆ ਕਰ। ਤੇਰੇ ਨਾਲ ਬਰਾਬਰ ਕਮਾਉਂਦੀ ਹਾਂ, ਤੇਰੇ ਨਾਲ ਬਰਾਬਰ ਕਮਾਉਂਦੀ ਹਾਂ, ਹਰ ਵਾਰ ਐਮ ਨਾ ਦਿਖਾਇਆ ਕਰ, ਹਰ ਵਾਰ ਐਮ ਨਾ ਦਿਖਾਇਆ ਕਰ। ਸਾਰਾ ਦਿਨ ਤੇਰੇ ਲਈ ਟੁੱਟ ਟੁੱਟ ਮਰਦੀ ਹਾਂ, ਸਾਰਾ ਦਿਨ ਤੇਰੇ ਲਈ ਟੁੱਟ ਟੁੱਟ ਮਰਦੀ ਹਾਂ, ਕਦੇ ਇਸ ਗੱਲ ਦੀ ਕਦਰ ਤੂੰ ਪਾਇਆ ਕਰ, ਕਦੇ ਇਸ ਗੱਲ ਦੀ ਕਦਰ ਤੂੰ ਪਾਇਆ ਕਰ। ਤੂੰ ਕਰਦੀ ਕੀ ਏਂ, ਸਾਰਾ ਦਿਨ ਆਖ ਸੁਣਾਉਨਾ ਏਂ। ਤੂੰ ਕਰਦੀ ਕੀ ਏਂ, ਸਾਰਾ ਦਿਨ ਆਖ ਸੁਣਾਉਨਾ ਏਂ। ਮੇਰੇ ਵਾਂਗ ਕਦੇ ਹਰ ਜ਼ਿੰਮੇਵਾਰੀ ਤਾਂ ਨਿਭਾਇਆ ਕਰ, ਮੇਰੇ ਵਾਂਗ ਹਰ ਵਾਰੀ ਹਰ ਜ਼ਿੰਮੇਵਾਰੀ ਤਾਂ ਨਿਭਾਇਆ ਕਰ।